ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਸ਼ੁਰੂਆਤ ਕਰਦੇ ਹਾਂ ਨਵੇਂ ਬਲੌਗ ਦੀ। ਟਾਈਮ ਹੋ ਗਿਆ ਹੈ ਜੀ ਸਾਢੇ ਕੁ ਅੱਠ ਹੋ ਚੱਲੇ ਆ। ਸਮਰ ਦੇ ਪਾਪਾ ਚੱਲ ਗਏ, ਇਹ ਪਾਣੀ ਦੁਆਲੇ ਲੱਗਾ ਆ। ਮੰਮਾ ਹਾਂ, ਰਹਿਣ ਦੇ ਪੁੱਤ, ਪਾਣੀ ਆ, ਰਹਿਣ ਦੋ, ਰਹਿਣ ਦੋ। ਬਹੁਤ ਘੋਲ ਮੰਨਦਾ ਹੁਣ ਇਹ। ਕੱਪੜੇ ਕਦੀ ਕਹਿਣ ਲਾ ਪਾਉਣੇ, ਕਦੀ ਉਹ। ਤੇ ਇੱਧਰ ਆਪਾਂ ਦੁੱਧ ਵਗੈਰਾ ਸਾਰਾ ਗੈਸ ਵਗੈਰਾ ਸਾਫ਼ ਕਰ ਦਿੱਤਾ ਸੀਗਾ। ਤੇ ਇੱਧਰ ਆਪਣਾ ਬਣਦਾ ਪਿਆ ਕਿ ਸਵੇਰੇ ਮੰਮੀ ਨੇ ਉਹ ਮਲਾਈ ਰੜਕੀ ਸੀਗੀ ਤੇ ਆਪਾਂ ਕਿਹਾ ਬਣਾ ਕੇ ਰੱਖ ਦਈਏ, ਤਾਂ ਫਿਰ ਮੁੜ ਕੇ ਨਾ ਤਾਂ ਪਿਆ ਰਹਿ ਜਾਂਦਾ ਆ। ਚਲੋ ਫਿਰ, ਚਲੋ ਚਲੋ, ਆਜੋ ਆਜੋ ਆਜੋ, ਚੱਲ ਪਾਈਏ। ਤੇ ਇੱਧਰ ਆਪਣੇ ਧੋ ਹੁੰਦੇ ਪਏ ਆ ਕੱਪੜੇ, ਮਸ਼ੀਨ ਆਪਾਂ ਲਾ ਦਿੱਤੀ ਸੀਗੀ, ਕੱਪੜੇ ਵਗੈਰਾ ਆਪਾਂ ਫੇਰ ਲਿਆ ਆ। ਤੇ ਅੰਦਰਾਂ ਚ ਵੀ ਕੱਪੜੇ ਵਗੈਰਾ ਦਾ ਖਲਾਰਾ ਚੱਕਣ ਵਾਲਾ ਰਹਿੰਦਾ ਆ, ਕਿਉਂਕਿ ਫਿਰ ਸਮਰ ਦੇ ਵਾਲੇ ਥੱਲੇ ਹੁਣ ਇੱਧਰਲੇ ਕਮਰੇ 'ਚ ਝਾੜੂ ਦੁਬਾਰਾ ਫੇਰ ਮੈਂ ਪੈਣਾ ਆ। ਉਹ ਜਾਂਦੇ ਆ ਵੈਕਸ ਦੀਆਂ ਦੇ ਆਹ ਟੌਫੀਆਂ ਜਿਹੀਆਂ ਖਾ ਖੂ ਕੇ ਗਏ ਆ, ਏਦਾਂ ਸੱਟ ਜਾਂਦੇ ਆ। ਤੇ ਨਾਲੇ ਬੈੱਡ ਖੋਲੇ ਤੇ ਆਪਾਂ ਚਾਦਰ ਵਗੈਰਾ ਹੁਣ ਵਿਛਾ ਕੇ ਸਾਰੇ ਤੇ ਸਾਰਾ ਕਰਕੇ ਫਿਰ ਉਹ ਵਾਲਾ ਜੰਪਰ ਸੀਣਾ ਆ। ਹਾਂਜੀ, ਹੋਰ ਪਜਾਮੀ ਪਾਉਣੀ? ਕਿੱਥੇ ਆ ਤੇਰੀ ਜਾਮੀ? ਕਿੱਥੇ ਹੁੰਦੀ ਆ? ਇਹ ਨੀ ਪਤਾ, ਉਹ ਉੱਥੇ ਅਲਮਾਰੀ 'ਚ ਰੱਖੇ ਆ ਉਹਦੇ ਕੱਪੜੇ। ਹਾਂਜੀ ਜੀ, ਟਾਈਮ ਅੱਠ ਵੱਜ ਗਏ ਆ ਤੇ ਅੱਜ ਅਸੀਂ ਸਬਜ਼ੀ ਨੂੰ ਤੜਕਾ ਹੁਣ ਲਾਇਆ ਆ। ਕੱਪੜੇ ਦੇਣੇ ਸੀਗੇ ਤਿਆਰ ਕਰਕੇ, ਲੇਟ ਹੋ ਗਏ ਤੇ ਬਸ ਹੁਣ ਰੋਟੀ ਰਹਿ ਗਈ ਆ, ਉਹ ਹੁਣ ਆਪਾਂ ਚੁੱਲ੍ਹੇ ਤੇ ਬਣਾਉਣੀ ਆ। ਤੇ ਮੰਮੀ ਨੇ ਭਾਂਡੇ ਧੋਤੇ ਆ ਤੇ ਆਪਾਂ ਸਬਜ਼ੀ ਨੂੰ ਤੜਕਾ ਲਾਤਾ ਆ, ਆਟਾ ਬਾਹਰ ਕੱਢ ਕੇ ਰੱਖਿਆ ਆ, ਬਸ ਰੋਟੀ ਬਣਾਉਣੀ ਆ। ਨਹੀਂ ਲਾ ਹੋਈ ਅੱਜ, ਹਨੇਰਾ ਹੋ ਗਿਆ ਜ਼ਿਆਦਾ। ਚਲੋ ਜੀ, ਕੱਪੜੇ ਲਾ ਲਈਏ ਪਹਿਲਾਂ, ਫਿਰ ਰੋਟੀ ਰੋਟੀ ਬਣਾਉਣੀ ਆ। ਹਾਂਜੀ, ਆਹ ਸੂਟ ਰੈਡੀ ਕੀਤੇ ਆ, ਇੱਕ ਆਹ ਵਾਲਾ ਸੂਟ ਹਜੇ ਲੈਣ ਆਉਣਾ ਉਹਨੂੰ, ਤੇ ਆਹ ਆਲ ਓਵਰ ਸੂਟ ਤੇ ਇੱਕ ਆਹ ਸੂਟ ਏਦਾਂ ਪੱਟੀ ਲਗਾ ਕੇ।
ਤਿੰਨ ਸੂਟ ਰੈਡੀ ਹੋ ਗਏ ਆ, ਤਿੰਨਾਂ ਦਰਾਣੀਆਂ ਜਠਾਣੀਆਂ ਦੇ। ਸਮਰ ਇੱਧਰ ਸੌਂ ਗਿਆ ਹੈ। ਤੇ ਆ ਤੁਸੀਂ ਕੰਬਲ ਯਾਰ ਇੱਥੇ ਗੱਭੇ ਕਾਹਤੇ ਰੱਖ ਦਿੰਦੇ ਹੋ?
ਮੈਂ ਕਿਹਾ ਚਾਦਰ ਬਣਾਈ।
ਚਲੋ ਜੀ, ਹੁਣ ਰੋਟੀ ਬਣਾ ਲਈਏ ਅਸੀਂ। ਟਾਈਮ ਹਜੇ ਅੱਠ ਨਹੀਂ, ਪੌਣੇ ਅੱਠ ਹੋਏ ਆ। ਚਲੋ ਅੱਠ ਸਵਾ ਅੱਠ ਵਜੇ ਤੱਕ ਅਸੀਂ ਵਿਹਲੇ ਹੋ ਜਾਣਾ ਰੋਟੀ ਬਣਾ ਕੇ। ਤੇ ਚਲੋ ਜੀ, ਰੋਟੀ ਬਣਾ ਲਈਏ ਹੁਣ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਤੇ ਸ਼ੁਰੂਆਤ ਕਰਦੇ ਹਾਂ ਨਵੇਂ ਵਲੌਗ ਦੀ। ਟਾਈਮ ਹੋ ਗਿਆ ਆ ਜੀ ਬਾਰਾਂ ਵੱਜ ਚੱਲੇ ਆ ਤੇ ਆਪਾਂ ਇੱਧਰ ਬਣਾਉਂਦੇ ਪਏ ਆ ਦਲੀਆ। ਧੁੱਪ ਬਹੁਤ ਜ਼ਿਆਦਾ ਨਿਕਲੀ ਹੋਈ ਅੱਜ। ਤੇ ਇੱਧਰ ਉਹ ਨਾ ਜਿਹੜਾ ਦਲੀਆ ਸਕੂਲੋਂ ਮਿਲਦਾ, ਉਹ ਕਿੰਨਾ ਹੀ ਬਣ ਗਿਆ ਵਿੱਚ, ਪਤਾ ਨਹੀਂ ਕਿੱਦਾਂ ਇਹ ਦਲੀਆ ਡਲੀਆਂ ਜਿਹੀਆਂ ਵੀ ਬਣਦੀਆਂ ਪਈਆਂ ਆ। ਤੇ ਮੰਮੀ ਨੇ ਖਾਣਾ ਆ ਇਹ। ਆਪਾਂ ਇੱਧਰ ਬਣਾਉਣ ਲੱਗੇ ਹਾਂ ਜੀ ਮਕਰੋਨੀ। ਮਕਰੋਨੀ ਦਾ ਉਹ ਦੇਖੋ ਕਿੱਦਾਂ ਦੀ ਆਉਣ ਲੱਗ ਪਈ ਹੁਣ। ਹੁੰਦੀ ਤਾਂ ਇੱਦਾਂ ਦੀ ਸੀ, ਪਰ ਥੋੜ੍ਹੀ ਜਿਹੀ ਮੋਟੀ ਹੁੰਦੀ ਸੀ, ਇਹ ਤੋਂ ਬਰੀਕ ਬਹੁਤ ਹੋਣ ਲੱਗ ਪਈ। ਤੇ ਆਪਾਂ ਇਹ 'ਚ ਪਾ ਦਾਂਗੇ ਪਾਣੀ, ਆਪਣਾ ਗਰਮ ਜਿਹਾ ਹੋ ਗਿਆ ਹੈ। ਹਾਂਜੀ, ਥੋੜ੍ਹਾ ਜਿਹਾ ਆਪਾਂ ਰਿਫਾਇੰਡ ਆਇਲ ਪਾਵਾਂਗੇ ਇਹ 'ਚ। ਬਸ ਹੁਣ ਆਪਾਂ ਇਹਨੂੰ ਉਬਲਣ ਦੇਵਾਂਗੇ। ਲਓ ਜੀ, ਮਕਰੋਨੀ ਆਪਣੀ ਉਬਲ ਗਈ ਆ ਤੇ ਇਹਦੇ ਵਿੱਚ ਨਾ ਆਪਾਂ ਹੁਣ ਥੋੜ੍ਹਾ ਜਿਹਾ ਆਹ ਪਾਣੀ ਕੱਢ ਦੇਵਾਂਗੇ ਜਿਹੜਾ ਹੈਗਾ ਆ, ਤੇ ਠੰਡਾ ਪਾਣੀ ਪਾ ਦਾਂਗੇ ਥੋੜ੍ਹਾ ਜਿਹਾ।
ਹਾਂਜੀ, ਲਓ ਜੀ, ਇੱਧਰ ਕੜਾਹੀ ਰੱਖ ਲਈ ਆ ਆਪਾਂ ਤੇ ਆਪਾਂ ਕੱਟਿਆ ਆ ਪਿਆਜ਼, ਥੋੜ੍ਹਾ ਜਿਹਾ ਲਸਣ ਤੇ ਇੱਕ ਆਲੂ ਕੱਟਿਆ ਆ ਤੇ ਦੋ ਟਮਾਟਰ ਤੇ ਦੋ ਮਿਰਚਾਂ। ਤੇ ਆਪਾਂ ਹੁਣ ਇਹਦੇ ਵਿੱਚ ਪਾਉਣਾ ਆ ਤੇਲ, ਰਿਫਾਈਂਡ ਆਇਲ, ਕਿਉਂਕਿ ਆਪਾਂ ਉਹ 'ਚ ਵੀ ਪਾਇਆ, ਉੱਦਾਂ ਜਿਹੜੇ ਮਰਜ਼ੀ 'ਚ ਆਪਾਂ ਬਣਾ ਸਕਦੇ ਹਾਂ। ਹਾਂਜੀ, ਤੇਲ ਆਪਣਾ ਗਰਮ ਹੋ ਗਿਆ ਹੈ। ਪਿਆਜ਼ ਤੇ ਲਸਣ ਪਾਵਾਂਗੇ। ਹਾਂਜੀ, ਥੋੜ੍ਹੇ ਜਿਹੇ ਆਪਣੇ ਪਿਆਜ਼ ਭੁੱਜ ਗਏ ਆ, ਆਪਾਂ ਇਹਦੇ ਵਿੱਚ ਆਲੂ ਪਾ ਦੇਵਾਂਗੇ ਤਾਂ ਕਿ ਆਲੂ ਵੀ ਫਰਾਈ ਹੋ ਜਾਣ ਨਾਲ ਦੀ ਨਾਲ। ਹਾਂਜੀ, ਲਓ ਜੀ, ਆਪਣੇ ਪਿਆਜ਼ ਤੇ ਆਲੂ ਥੋੜ੍ਹੇ ਥੋੜ੍ਹੇ ਸੌਫਟ ਜਿਹੇ ਹੋ ਗਏ ਆ। ਇਹਦੇ ਵਿੱਚ ਆਪਾਂ ਟਮਾਟਰ ਤੇ ਮਿਰਚਾਂ ਪਾ ਦੇਵਾਂਗੇ। ਹਾਂਜੀ, ਹੁਣ ਆਪਾਂ ਇਹਦੇ ਵਿੱਚ ਪਾਉਣਾ ਆ ਨਮਕ, ਲਾਲ ਮਿਰਚ, ਥੋੜ੍ਹੀ ਜਿਹੀ ਹਲਦੀ, ਥੋੜ੍ਹਾ ਜਿਹਾ ਗਰਮ ਮਸਾਲਾ ਤੇ ਮੈਗੀ ਮਸਾਲਾ। ਹਾਂਜੀ ਜੀ, ਆਪਣੇ ਮਸਾਲੇ ਭੁੱਜ ਗਏ ਆ ਤੇ ਆਪਾਂ ਹੁਣ ਇਹਦੇ ਵਿੱਚ ਮੈਕਰੋਨੀ ਐਡ ਕਰ ਦੇਣੀ ਆ। ਹਾਂਜੀ ਜੀ, ਮੈਕਰੋਨੀ ਆਪਾਂ ਪਾਤੀ ਹੈ ਤੇ ਆਪਾਂ ਹੁਣ ਮਿਕਸ ਕਰ ਲਾਂਗੇ।